ਤੁਸੀਂ ਥੋੜ੍ਹਾ ਪਿੱਛੇ ਹੋ ਜਾਓਗੇ, ਇਹਨਾਂ ਦੀ ਫੋਟੋ ਨਹੀਂ ਆਉਣੀ, ਸਾਥੀ ਖੜ੍ਹੇ ਨੇ ਯਾਰ, ਇਹ ਇੱਥੇ ਲੋਕਲ ਹੈਗੇ ਨੇ, ਫਿਰ ਚੰਗਾ ਨਹੀਂ ਲੱਗਦਾ, ਨਾਲ ਆਏ ਨੇ ਆਪਣੇ ਭਰਾ ਨੇ ਯਾਰ, ਹੈ ਨਾ। ਆਇਓ, ਕਰ ਦਈਏ ਜੀ। ਹਾਂ, ਸਤਿ ਸ੍ਰੀ ਅਕਾਲ। ਲਓ ਜੀ। ਹੋ ਸਕਦਾ।
ਅੱਜ ਐਂ ਕਹਿ ਦੇਣਾ ਮੈਂ, ਨਹੀਂ ਪੁੱਛਣਾ ਹੀ ਇਸ ਵਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੇ ਸਾਡੇ ਕੈਬਨਿਟ ਮੰਤਰੀ ਰਵਜੋਤ ਸਿੰਘ ਜੀ, ਸਾਰਿਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਇਹਨਾਂ ਵੱਲੋਂ ਸਾਡੇ ਸ਼ਹਿਰ ਦੇ ਲਈ ਪੀਣ ਵਾਲੇ ਪਾਣੀ ਦਾ ਜਿਹੜਾ ਹੱਲ ਕੀਤਾ ਗਿਆ ਬੱਸੀ ਪਠਾਣਾ ਸ਼ਹਿਰ ਦੇ ਲਈ। ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਕੰਮ ਜਿਹੜਾ ਉਹ ਬਹੁਤ ਰਫ਼ਤਾਰ ਦੇ ਨਾਲ ਸਰਕਾਰ ਵੱਲੋਂ ਚਲਾਇਆ ਜਾ ਰਿਹਾ। ਅੱਜ ਅਸੀਂ ਇਸ ਜਗ੍ਹਾ ਦੇ ਉੱਤੇ, ਜਿੱਥੇ ਤੁਸੀਂ ਸਾਰੇ ਬੱਸੀ ਪਠਾਣਾ ਤੋਂ ਆਪਾਂ ਵਾਕਫ ਹਾਂ, ਸਾਰੇ ਇੱਥੇ ਲੋਕਲ ਆ, ਇੱਥੇ ਬਹੁਤ ਪਹਿਲਾਂ ਤੋਂ ਕਾਫੀ ਸਮੇਂ ਤੋਂ ਬਹੁਤ ਝੁੱਗੀਆਂ ਹੁੰਦੀਆਂ ਸੀਗੀਆਂ ਇੱਥੇ ਜਿੱਥੇ ਆਪਾਂ ਖੜ੍ਹੇ ਆ, ਬਹੁਤ ਮਤਲਬ ਹਾਲਾਤ ਹੋਰ ਤਰ੍ਹਾਂ ਦੇ ਸੀਗੇ। ਅੱਜ ਇਹ ਸਾਰੀ ਜਗ੍ਹਾ ਜਿਹੜੀ ਆ ਉਹ ਸਾਫ਼ ਹੋ ਗਈ ਆ। ਕਿੰਨੀ ਜਗ੍ਹਾ ਟੋਟਲ ਈਓ ਸਾਹਿਬ ਇਹ? 1.5-2 ਏਕੜ ਦੇ ਕਰੀਬ, 1.5, 1.75 ਏਕੜ ਦੇ ਕਰੀਬ ਜਗ੍ਹਾ ਜਿਹੜੀ ਆ ਹੈਗੀ ਆ। ਇਹਦੇ 'ਚ ਹੁਣ ਇਹ ਪੈਂਦੀ ਆਪਣੇ ਬੱਸੀ ਤੋਂ ਉੱਚੇ ਪਿੰਡ ਵਾਲੇ ਰੋਡ ਦੇ ਉੱਤੇ, ਜਦੋਂ ਆਪਾਂ ਮੋੜ ਮੁੜਦੇ ਹਾਂ। ਇਹਦੇ 'ਚ ਆਪਣੀ ਸਭ ਤੋਂ ਜਿਹੜੀ ਖਾਸੀਅਤ ਗੱਲ ਇਹ ਆ ਕਿ ਇੱਥੇ ਜਿੱਥੇ ਇੱਕ ਟਿਊਬਵੈੱਲ ਲੱਗਣਾ ਤੇ ਇੱਕ ਆਪਾਂ ਨੇ ਪਾਣੀ ਦੀ ਟੈਂਕੀ ਬਣਾਉਣੀ ਆ।
ਪਾਣੀ ਦੀ ਟੈਂਕੀ ਤੇ ਟਿਊਬਵੈੱਲ ਜਿਹੜਾ ਇੱਥੇ ਲੱਗੂਗਾ, ਉਹਦੀ ਜਿਹੜੀ ਵਾਟਰ ਲਾਈਨ ਆ, ਪਾਣੀ ਦੀ ਪਾਈਪ ਜਿਹੜੀ ਵਿਛਣੀ ਆ, ਉਹ 5.15 ਕਿਲੋਮੀਟਰ ਜਿਹੜੀ ਸ਼ਹਿਰ ਦੇ ਵਿੱਚ ਪਾਣੀ ਦੀ ਲਾਈਨ ਆ ਵਿਛਾਈ ਜਾਣੀ ਆ ਤੇ ਹਰ ਇੱਕ ਨੂੰ ਪਾਣੀ ਜਿਹੜਾ ਵਧੀਆ ਪਾਣੀ ਪੀਣ ਲਈ ਉਪਲਬਧ ਹੋਊਗਾ। ਤੇ ਤਕਰੀਬਨ ਇਹ 2 ਕਰੋੜ 98 ਲੱਖ 76 ਹਜ਼ਾਰ ਰੁਪਈਆ ਜਿਹੜਾ ਉਹ ਇਹਦੀ ਲਾਗਤ ਆ। 2 ਕਰੋੜ 98 ਲੱਖ 76 ਹਜ਼ਾਰ ਰੁਪਈਆ ਜਿਹੜੀ ਇਹਦੀ ਲਾਗਤ ਆ। ਸੋ ਸਾਰਾ ਹੋ ਚੁੱਕਿਆ। ਇਹਦੀ ਟਾਈਮ ਲਿਮਿਟ ਵੀ ਦੱਸ ਦਿੰਦਾ ਜੀ, 12 ਮਹੀਨਿਆਂ 'ਚ ਕੰਪਲੀਟ ਕਰਨਾ। 12 ਮਹੀਨਿਆਂ 'ਚ ਇਹਨਾਂ ਨੇ ਕੰਪਲੀਟ ਕਰਕੇ ਦੇਣਾ। ਸੀਵਰੇਜ ਬੋਰਡ ਦੇ, ਸਾਡੇ ਵਾਟਰ ਸਪਲਾਈ ਤੋਂ ਵੀ ਸਾਡੇ ਆਫੀਸਰ ਸਾਹਿਬਾਨ ਆਏ ਨੇ, ਸਾਰੇ ਆਪਾਂ ਇੱਥੇ ਇਕੱਠੇ ਹੋਏ ਆ। ਸੋ ਇਸ ਮੁਹੱਲੇ ਨੂੰ ਖਾਸ ਕਰ ਬਹੁਤ ਦਿੱਕਤ ਸੀਗੀ, ਜਿਹੜੇ ਇੱਧਰ ਨਾਲ ਹੀ ਲੋਕ ਰਹਿੰਦੇ ਨੇ, ਸੋ ਗੁੱਗਾ ਮਾੜੀ ਮੁਹੱਲੇ ਆ। ਸੋ ਇਸ ਕਰਕੇ ਹੁਣ ਸਾਫ਼ ਸਫਾਈ ਜਿਹੜੀ ਆ ਉਹ ਵੀ ਹੋਊਗੀ ਤੇ ਸਾਰਾ ਕੁਝ ਤੁਹਾਨੂੰ ਸੋਹਣਾ ਬਣਾ ਕੇ ਦਵਾਂਗੇ। ਇਹਦੇ ਨਾਲ ਨਾਲ ਇੱਥੇ ਪਾਰਕ ਵੀ ਬਣਾਉਣੀ ਹੈ ਮਿਊਨਿਸਪਲ ਕੌਂਸਲ ਵੱਲੋਂ। ਕਿੰਨੇ ਦੀ ਉਹਦੀ ਕਰਾਈ ਆਪਾਂ ਨੇ? 27 ਕੁ ਲੱਖ ਰੁਪਏ ਦੇ ਵਿੱਚ ਜਿਹੜੀ ਆ ਉਹ ਪਾਰਕ ਦਾ ਵੀ ਬਣਾ ਕੇ ਦੇਵਾਂਗੇ। ਨਾਲ ਤੁਹਾਨੂੰ ਬਹੁਤ ਸੋਹਣੀ ਪਾਰਕ ਜਿਹੜੀ ਆ ਬਣਾ ਕੇ ਦੇਵਾਂਗੇ। ਆਪਣੇ ਸ਼ਹਿਰ ਨੂੰ ਸੋਹਣਾ ਬਣਾਉਣ ਦੇ ਲਈ, ਚੰਗਾ ਬਣਾਉਣ ਦੇ ਲਈ, ਵਧੀਆ ਦਿੱਖ ਬਣਾਉਣ ਦੇ ਲਈ ਪਾਰਕਾਂ ਜਿਹੜੀਆਂ ਨੇ ਉਹ ਵੀ ਬਣਾਈਆਂ ਜਾ ਰਹੀਆਂ ਨੇ। ਸੋ ਇਹ ਪਾਣੀ ਦੀ ਜਿਹੜੀ ਦਿੱਕਤ ਆ ਉਹ ਵੀ ਅਸੀਂ ਦੂਰ ਕਰਾਂਗੇ। ਵਧੀਆ ਪਾਣੀ ਜਿਹੜਾ ਉਹ ਲੋਕਾਂ ਨੂੰ ਪੀਣ ਨੂੰ ਮਿਲੂਗਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ, ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਆ। ਮੈਂ ਫੇਰ ਤੋਂ ਬੱਸੀ ਪਠਾਣਾ ਦੇ ਲੋਕਾਂ ਨੂੰ ਮੁਬਾਰਕਬਾਦ ਦਊਂਗਾ। ਸਾਰੇ ਜਿੰਨੇ ਵੀ ਸਾਡੇ ਇੱਥੇ ਆਫੀਸਰ ਸਾਹਿਬਾਨ ਆਏ ਨੇ, ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਸਾਰਿਆਂ ਨੂੰ ਕਿ ਉਮੀਦ ਵੀ ਕਰਦੇ ਹਾਂ ਕਿ ਸਾਰੇ ਜਣੇ ਇਸ ਪ੍ਰੋਜੈਕਟ ਨੂੰ ਸਿਰੇ ਚੜਾਉਣ ਦੇ ਲਈ ਚੰਗਾ ਯੋਗਦਾਨ ਪਾਵਾਂਗੇ। ਜੋ ਇਹਨਾਂ ਨੂੰ ਸਾਡੇ ਤੋਂ ਲੋੜ ਹੋਊਗੀ, ਅਸੀਂ ਉਹ ਕਰਕੇ ਦੇਣ ਨੂੰ ਤਿਆਰ ਹਾਂ ਭਾਈ। ਜੋ ਸਾਨੂੰ ਲੋੜ ਹੈਗੀ ਆ, ਤੁਸੀਂ ਉਹ ਕਰਕੇ ਦੇ ਦਿਓ। ਤੇ ਸਾਡੇ ਤਾਂ ਬੱਸੀ ਪਠਾਣਾ ਸ਼ਹਿਰ ਦੇ ਲੋਕ ਬਹੁਤ ਚੰਗੇ ਨੇ, ਤੁਹਾਨੂੰ ਪੂਰੀ ਹੈਲਪ ਕਰਾਂਗੇ। ਸਾਰਾ ਕੰਮ ਜਿਹੜਾ ਆਪਾਂ ਉਹ ਵਧੀਆ ਤਰੀਕੇ ਨਾਲ ਜਿਹੜਾ ਸਿਰੇ ਚੜਾਵਾਂਗੇ। ਸੋ ਬਹੁਤ ਬਹੁਤ ਮੁਬਾਰਕਬਾਦ ਇੱਕ ਵਾਰ ਫਿਰ ਤੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਐਡਾ ਵੱਡਾ ਸਾਡੇ ਲਈ ਪ੍ਰੋਜੈਕਟ ਲੈ ਕੇ ਆਂਦਾ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।